ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗਠਜੋੜ ਬੰਦ ਨੂੰ ਲੈ ਕੇ ਚੱਲ ਰਹੀਆਂ ਫਵਾਵਾਂ ਤੇ ਲੱਗਾ ਵਿਰਾਮ ਭਾਜਪਾ ਦੇ ਸਾਫਾ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਗੁਰਦਾਸਪੁਰੰਦਰ ਪ੍ਰੈਸ ਕਾਨਫਰੰਸ ਕਰ ਕੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗਠਜੋੜ ਬੰਦ ਨਹੀਂ ਹੋਵੇਗਾ ਪੰਜਾਬ ਵਿੱਚ 13 ਲੋਕ ਸਭਾ ਸੀਟਾਂ ਦੇ ਭਾਜਪਾ ਇਕੱਲਿਆਂ ਹੀ ਚੋਣ ਲੜੇਗੀ ਕੇਂਦਰ ਸਰਕਾਰ ਵੱਲੋਂ ਇਸ ਫੈਸਲੇ ਦਾ ਸਵਾਗਤ ਕੀਤਾ ਗਿਆ ਅਤੇ ਗਠਜੋੜ ਨਾ ਹੋਣ ਕਾਰਨ ਭਾਜਪਾ ਵਰਕਰਾਂ ਵਿੱਚ ਖੁਸ਼ੀ ਦੀ ਲਹਿਰ ਨਜ਼ਰ ਆਈ ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਾਫਟੇ ਸਿੰਘ ਦੀ ਰਿਪੋਰਟ ਸਭ ਤੋਂ ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ નેਤ੍ਰਿਤਵ ਦਾ ਵਿਸ਼ੇਸ਼ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਪਾਰਟੀ ਦੇ ਅਧਿક્ષ ਜੇਪੀ ਨੱਡਾ ਜੀ ਦਾ ਹੋਮ ਮਿਨਿਸਟਰ ਅਮਿਤ ਸ਼ਾਜੀ ਦਾ ਧੰਨਵਾਦੀ ਹਾਂ ਕਿ ਜਿਹੜਾ ਉਹਨਾਂ ਨੇ ਇਹ ਨਿਰਣੇ ਕੀਤਾ ਹੈ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਚ ਇਕੱਲੇ ਚੋਣਾਂ ਲੜੇਗੀ ਮੈਨੂੰ ਇਹ ਲੱਗਦਾ ਹੈ ਕਿ ਇਹ ਨਿਰਣੇ ਪੰਜਾਬ ਦੇ ਹਿੱਤ ਦਾ ਨਿਰਣੇ ਹੈ ਪੰਜਾਬੀਆਂ ਦੇ ਹਿੱਤ ਦਾ ਨਿਰਣੇ ਹੈ ਔਰ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਦੇ ਅੰਦਰ ਪੰਜਾਬੀਆਂ ਲਈ ਪੰਜਾਬੀਅਤ ਲਈ ਨਰਿੰਦਰ ਭਾਈ ਮੋਦੀ ਦੁਆਰਾ ਕੀਤੇ ਗਏ ਜਿਹੜੇ ਇਤਿਹਾਸਿਕ ਕੰਮ ਨੇ ਪੂਰੀ ਜਾਣਕਾਰੀ ਘਰ-ਘਰ ਪਹੁੰਚਾਂ ਪਹੁੰਚਾਏਗੀ ਸ਼ਾਇਦ ਚਾਹੇ ਤੁਸੀਂ ਇੱਕ ਪਾਸੇ ਸ਼੍ਰੀ ਅਯੋਧਿਆ ਦੇ ਅੰਦਰ ਰਾਮ ਮੰਦਿਰ ਦੇ ਨਿਰਮਾਣ ਦਾ ਮੁੱਦਾ ਹੈ ਤੇ ਦੂਜੇ ਪਾਸੇ ਪੰਜਾਬ ਤੇ ਪੰਜਾਬੀਆਂ ਦੀ ਚਿਰ ਪ੍ਰਚਿਤ ਜਿਹੜੀ ਮੰਗ ਸੀ ਕਿ ਗੁਰੂ ਘਰ ਦੇ ਖੁੱਲੇ ਦਰਸ਼ਨ ਦੀਦਾਰ ਦਾ ਮੌਕਾ ਮਿਲੇ ਇਹ ਮੰਗ ਪੂਰੀ ਕਰਨ ਦਾ ਆਸ਼ੀਰਵਾਦ ਵੀ ਨਰਿੰਦਰ ਭਾਈ ਮੋਦੀ ਜੀ ਨੂੰ ਵਾਹਿਗੁਰੂ ਨੇ ਦਿੱਤਾ ਔਰ ਉਹਨਾਂ ਨੇ ਸ੍ਰੀ ਕਰਤਾਰਪੁਰ ਸਾਹਿਬ ਦਾ ਲੰਘਾ ਜਿਹੜਾ ਉਹ ਖੋਲਿਆ ਗੁਰੂ ਪੁੱਤਰਾਂ ਦਾ ਬਲੀਦਾਨ ਨੂੰ ਵਿਸ਼ਵ ਵਿਆਪੀ ਬਣਾਇਆ ਔਰ ਵੀਰਵਾਲ ਦਿਵਸਤੀ ਘੋਸ਼ਣਾ ਕੀਤੀ ਚਾਹੇ ਲੰਗਰ ਤੇ GST ਹਟਾਣਾ ਹੋਵੇ ਚਾਹੇ ਕਾਲੀ ਸੂਚੀ ਸਮਾਪਤ ਕਰਨਾ ਹੋਵੇ ਚਾਹੇ ਖਯੂਤ ਸਾਹਿਬ ਦੇ ਅੰਦਰ ਰੋਪਵੇ ਬਣਾਉਣ ਦੀ ਗੱਲ ਆਈ ਪਰ ਪੰਜਾਬ ਦੇ ਨਾਲ ਅਗਰ ਕੋਈ ਸੱਚੇ ਮਨ ਨਾਲ ਕਿਸੇ ਨੇ ਪਿਆਰ ਕੀਤਾ ਔਰ ਪੰਜਾਬੀਅਤ ਨੂੰ ਸਮਝਾਇਆ ਤੇ ਉਹ ਨਰਿੰਦਰ ਭਾਈ ਮੋਦੀ ਨੇ ਸਮਝਿਆ ਚਾਹ ਗੁਰੂ ਤੇਗ ਬਹਾਦਰ ਜੀ ਦੇ ਸ਼ਹਾਦਤ ਨੂੰ ਦਿੱਲੀ ਦੇ ਉਸੇ ਲਾਲ ਕਿਲੇ ਦੇ ਅੰਦਰ ਦੀਵਾਨ ਸਜਾ ਕੇ ਮਨਾਇਆ ਜਿੱਥੋਂ ਉਹਨਾਂ ਦੀ ਸ਼ਹਾਦਤ ਦਾ ਫਰਮਾਨ ਜਿਹੜਾ ਜ਼ਾਲੀ ਮੁਗਲ ਸ਼ਾਸਨ ਨੇ ਦਿੱਤਾ ਸੀ ਲੇਕਿਨ ਪੰਜਾਬ ਦੇ ਅੰਦਰ ਪੋਲੀਟੀਕਲ ਪਾਰਟੀਆਂ ਜਿਹੜੀਆਂ ਇੱਕ ਅਲੱਗ ਤਰ੍ਹਾਂ ਦਾ ਭਰਮ ਪੈਦਾ ਕਰਕੇ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੂੰ ਰੋਕਣ ਦਾ ਪ੍ਰਯਾਸ ਸਮੇਂ-ਸਮੇਂ ਤੇ ਕਰਦੀ ਰਹਿੰਦੀ ਹੈ। ਪਾਰਟੀ ਨੇ ਇਹ ਜਿਹੜਾ ਨਿਰਣੇ ਲਿਆ ਹੈ ਕਿ ਜੀ ਬੀ ਜੀ ਪੰਜਾਬ ਦੇ ਅੰਦਰ ਇਕੱਲੇ ਚੋਣਾਂ ਲੜੇਗੀ ਇਹਦੇ ਆਉਣ ਵਾਲੇ ਪ੍ਰਣਾਮ ਬੜੇ ਸੁਖਤ ਔਰ ਪੰਜਾਬ ਦੇ ਹਿਤਕਾਰੀ ਹੋਣਗੇ। ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਇਹ ਹੈ ਰਵਾਇਤੀ ਪਾਰਟੀਆਂ ਤੋਂ ਦੁਖੀ ਹੋ ਕੇ ਪੰਜਾਬ ਨੇ ਇੱਕ ਐਸੀ ਪਾਰਟੀ ਨੂੰ ਟੋਕਰੇ ਪਰ ਪਰ ਕੇ ਵੋਟਾਂ ਪਾਤੀਆਂ ਕਿ ਇਤਨਾ ਪ੍ਰਚੰਡ ਬਹੁਮਤ ਅਜ ਤੱਕ ਕਿਸੇ ਵੀ ਸਰਕਾਰ ਨੂੰ ਨਹੀਂ ਮਿਲਿਆ ਜਿੰਨਾ ਬਹੁਮਤ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਦਿੱਤਾ। ਉਹਦੇ ਵਿੱਚ ਇੱਕ ਕਾਰਨ ਇੱਕ ਖਿੰਝ ਸੀ। ਕਿ ਪੰਜਾਬ ਦੇ ਅੰਦਰ ਕਾਂਗਰਸ, ਅਕਾਲੀ ਦਲ, ਕਾਂਗਰਸ, ਅਕਾਲੀ ਦਲ ਲਗਾਤਾਰ ਜਿਹੜਾ ਹੋ ਰਿਹਾ ਲੋਕੀ ਉਬ ਚੁਕੇ ਸੀ। ਲੇਕਿਨ ਇਹਨਾਂ ਨੇ ਤਾਂ 2 ਸਾਲ ਦੀ ਬਾਬਾ ਬੁਲਾਈ ਤੀ ਹੈ। ਆਮ ਆਦਮੀ ਪਾਰਟੀ ਤੋਂ ਵੀ ਅੱਜ ਪੂਰੇ ਦੇਸ਼ ਦੇ ਅੰਦਰ ਉਹਦਾ ਜਿਹੜਾ ਭ੍ਰਸ਼ਟਾਚਾਰੀ ਚਿਹਰਾ ਉਹ ਪੂਰੇ ਦੇਸ਼ ਦੇ ਅੰਦਰ ਨੰਗਾ ਹੋ ਚੁਕਿਆ ਹੈ। ਐਸਾ ਕਿ ਉਹ ਕੀ ਕਹਿੰਦੇ ਨੇ ਇਹ ਮਹੱਤਵਪੂਰਨ ਨਹੀਂ ਹੈ ਉਹ ਬੜੀ ਧਿਰ ਸਰਕਾਰ ਚ ਰਿਹਾ ਉਸ ਵੇਲੇ ਇਹ ਸਾਰੇ ਮੁੱਦੇ ਨਹੀਂ ਸੀਗੇ ਕਿਆ ਉਹ ਮੰਤਰੀ ਮੰਤਰੀਪਦ ਦਾ ਵੀ ਆਨੰਦ ਬੜੀ ਧਿਰ ਲਿਆ ਉਹਨਾਂ ਨੇ ਉਸ ਵੇਲੇ ਨਹੀਂ ਸੀਗੇ ਕੇਵਲ ਇਹ ਆ ਕਿ ਭਾਰਤੀ ਜਨਤਾ ਪਾਰਟੀ ਦਾ ਨਤ੍ਰਿਤਵ ਚਾਹੁੰਦਾ ਹੈ ਕਿ ਪੰਜਾਬ ਨੂੰ ਇੱਕ ਸਾਫ਼ ਸੁਥਰਾ ਵਿਕਾਸ ਕਰਨ ਵਾਲਾ ਪੰਜਾਬ ਦੇ ਨਾਲ ਲਗਾਤਾਰ ਜਿਹੜਾ ਧਰੋ ਹੋਇਆ ਇਹ ਪਾਰਟੀਆਂ ਨੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਲ ਕੇ ਟੋਕਰੇ ਟੋਕਰੇ ਬੋਟਾਂ ਲੈ ਕੇ ਉਹਨਾਂ ਦੀ ਇੱਛਾમાં ਆकांक्षा ਦਾ ਕਤਲ ਕੀਤਾ ਹੈ ਉਹਦੇ ਤੋਂ ਅਗਰ ਪੰਜਾਬ ਨੂੰ ਅਗਰ ਬਚਾਣਾ ਹੈ ਪੰਜਾਬ ਨੂੰ ਵਿਕਾਸ ਦੀ ਰਾਹ ਤੇ ਪਾਣਾ ਹੈ ਪੰਜਾਬ ਨੂੰ ਅਗਰ ਭ੍ਰਸ਼ਟਾਚਾਰ ਤੋਂ ਮੁਕਤ ਕਰਨਾ ਹੈ ਪੰਜਾਬ ਦੀ ਜਵਾਨੀ ਨੂੰ ਅਗਰ ਨਸ਼ੇ ਤੋਂ ਬਚਾਣਾ ਹੈ ਪੰਜਾਬ ਦੇ ਅੰਦਰ ਅਗਰ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਹੈ ਔਰ ਇੱਕ ਮਾਤਰ ਵਿਕਲਪ ਹੁਣ ਅਗਰ ਪੰਜਾਬ ਕੋਲ ਕੋਈ ਬਚਿਆ ਸਾਰਿਆਂ ਨੂੰ ਦੇਖ ਲਿਆ ਉਹਨਾਂ ਨੇ بار-ਬਾਰ ਬੀਜੇਪੀ ਇੱਕ ਮਾਤਰ ਵਿਕਲਪ ਹੈ ਔਰ ਬੀਜੇਪੀ ਦੇ ਨਾਲ ਨਰਿੰਦਰ ਭਾਈ ਮੋਦੀ ਹੈ جن દેશ ہی نہیں پوری دنیا ਦੇ ਅੰਦਰ ਹਿੰਦੁਸਤਾਨ ਦਾ ਡੰਕਾ ਪਜਾਇਆ ਹਮੇਸ਼ਾ ਕੇਂਦਰ ਨੇ ਹੁਣ ਜਿਹੜਾ ਪਿਛਲਾ ਬਹੁਤ ਵਧੀਆ ਪੰਜਾਬ ਦੇ ਅੰਦਰ ਦੋ ਫਸਲਾਂ ਹੁੰਦੀਆਂ ਜਦਾ ਕਣਕ ਤੇ ਝੋਨਾ ਬਾਕੀ ਸੀ ਇਹਨਾਂ ਨੇ ਪਿਛਲੇ ਅੰਦੋਲਨ ਦੇ ਅੰਦਰ ਭ੍ਰੰਮ ਪੈਦਾ ਕੀਤਾ ਜੀ ਕਿ ਮੰਡੀਆਂ ਬੰਦ ਹੋ ਜਾਣੀਆਂ ਜੀ ਐਮਐਸਸੀ ਐਮਐਸਪੀ ਬੰਦ ਹੋ ਜਾਣੀਆਂ 21 ਕ ਦਾਣਾ ਚੁਕਾਇਆ ਲਗਾਤਾਰ ਚੋਕਿਆ ਔਰ ਲਗਾਤਾਰ ਐਮਐਸਪੀ ਵਧੀ ਹੈ ਇਹਦਾ ਮਤਲਬ ਹੈ ਕਿ ਉਸ ਵੇਲੇ ਵੀ ਭ੍ਰੰਮ ਪੈਦਾ ਕੀਤਾ ਗਿਆ ਔਰ ਕੇਂਦਰ ਨੇ ਉਨਵੀ ਕਿਹਾ ਕਿ ਤੂੰ ਪੰਜਾਬ ਦੇ ਅੰਦਰ ਕਿਹੜੀਆਂ ਹੋਰ ਫਸਲਾਂ ਕਰਨਾ ਚਾਹੁੰਦੇ ਹੋ ਕਿਹੜੀ ਐਸੀ ਫਸਲ ਹੈ ਜਿਹਦੇ ਉੱਤੇ ਤੁਸੀਂ ਪੰਜ ਫਸਲਾਂ ਦੀ ਗੱਲ ਆਈ ਉਸ ਵੇਲੇ ਆਪਸ ਗੱਲਬਾਤ ਹੋਈ ਤੇ ਉਹ ਉਹਦੇ ਤੇ ਐਮਐਸਪੀ ਦੇ ਨੂੰ ਤਿਆਰ ਅੱਜ ਵੀ ਉਹ ਕਹ ਰਹੀ ਹੈ ਗੱਲਬਾਤ ਕਰਨ ਨੂੰ ਤਿਆਰ ਆ ਰੇਟਿੰਗ ਕਿਸਾਨ ਦੇ ਖਾਤੇ ਚ 2000 ਰੁਪਏ મોદી ਨੇ ਪਾਣਾ ਬੰਦ ਨਹੀਂ ਕੀਤਾ ਇਹ મોદી ਦੇ ਪ੍ਰਤੀਭ੍ਰੰਪਾਦਾ ਕਰਵਾਉਂਦੀਆਂ ਪੋਲਿਟੀਕਲ ਪਾਰਟੀਆਂ ਉਹਨਾਂ ਨੂੰ ਫੀਡਬੈਕ ਫੀਡ ਕਰਦੀਆਂ ਕੇਵਲ ਆਪਣੇ ਰਾਜਨੀਤਿਕ ਸਵਾਰਥ ਦੇ ਲਈ ਪੂਰੇ ਦੇਸ਼ ਦਾ ਕਿਸਾਨ ਵੀ ਤਾਂ ਹੈ ਮੈਂ ਅੱਜ ਵੀ ਉਹਨਾਂ ਨੂੰ ਕਹਿਣਾ ਚਾਹਨਾ ਮੋਦੀ ਕਿਸਾਨਾਂ ਦਾ ਅਸਲੀ ਹਤੀਸ਼ੀ ਹੈ ਇਹ ਜਿਹੜੀ ਸਰਕਾਰ ਮੌਜੂਦਾ ਹੈ ਇਹਦੀ ਬੀਬੀ ਚੁਟਕੀਆਂ ਮਾਰ ਮਾਰ ਕੇ ਕਹਿੰਦੀ ਸੀ ਕਿ ਸਾਡੀ ਸਰਕਾਰ ਬਣਾ ਦਿਓ ਉਸ ਵੇਲੇ ਦੇ ਜਿਹੜੇ ਮੁੱਖ ਮੰਤਰੀ ਸੀ ਉਹਨਾਂ ਨੂੰ ਚੈਲੰਜ ਕਰਦੀ ਹੁੰਦੀ ਸੀ ਛੱਡੋ ਕੱਦੀ ਦਿਓ ਸਰਕਾਰ ਪਹਿਲੇ ਦਿਨ ਕੇਜਰੀਵਾਲ ਦਾ ਆਰਡਰ ਆ ਜਾਏਗਾ ਤੇ ਤੁਹਾਨੂੰ ਐਮਐਸਪੀ ਦੇ ਦੇਾਂਗੇ ਹਰਿਆਣਾ ਦੇ ਅੰਦਰ 14 ਫਸਲਾਂ ਦੇ ਉੱਤੇ ਸਟੇਟ ਗਵਰਨਮੈਂਟ ਐਮਐਸਪੀ ਦੇ ਰਹੀ ਹੈ ਅਗਰ ਤੁਸੀਂ ਕਿਸਾਨਾਂ ਦੇ ਅਸਲੀ ਹਤੀਸ਼ੀ ਹੋ ਦੋ ਫਸਲਾਂ ਦਾ ਉਹ ਪੂਰੀ ਮਿਲ ਰਹੀ ਹੈ ਤੂੰ ਗੰਨੇ ਤੇ ਵੀ ਪੂਰਾ ਮਿਲ ਰਿਹਾ ਔਰ ਗੰਨੇ ਦਾ ਭਾਅ ਵੀ ਨਾ ਕ ਵੱਧ ਰਿਹਾ ਕਿ ਜਿੰਨਾ ਕਦੀ ਗੰਨੇ ਵਧਾਇਆ ਨੇ 25 25 ਰੁਪਏ ਕਿੰਟਲ ਦਾ ਵਧਾਈ ਜਾਂਦੇ ਨੇ 1 ਮਿੰਟ 1 ਮਿੰਟ ਮੇਰੀ ਗੱਲ ਨਹੀਂ ਪੂਰੀ ਅਗਰ ਹਰਿਆਣਾ ਦੀ ਸਰਕਾਰ 14 ਫਸਲਾਂ ਤੇ ਐਮ ਐਸ ਪੀ ਦੇ ਸਕਦੀ ਹੈ ਇਹ ਆਪਣੇ ਆਪ ਨੂੰ ਕਿਸਾਨ ਹਤੀਸ਼ੀ ਕਹਿਣ ਵਾਲਾ ਆਪ ਮਾਨ ਦੀ ਸਰਕਾਰ ਨੇ ਇਹਦੇ ਤੇ ਕੋਈ ਨਿਰਣੇ ਕਿਉਂ ਨਹੀਂ ਲਿਆ ਕੇਵਲ ਭਰਮ ਪਲਾਓ ਝਗੜਾ ਕਰਾਓ ਪੰਜਾਬ ਦੇ ਲੋਕਾਂ ਨੂੰ ਇਹ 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 ਮੈਸੇਜ ਦੇਣ ਦੀ ਕੋਸ਼ਿਸ਼ ਕਰੋ ਕਿ ਨਹੀਂ ਕੇਂਦਰ ਤੁਹਾਡੇ ਅਗੇਂਸਟ ਹੈਾਰੇ ਪੰਜਾਬ ਦੇ ਅੰਦਰ ਏਮਜ਼ ਬਣ ਰਹੇ ਨੇ ਪੰਜਾਬ ਦੇ ਅੰਦਰ 40000 ਲੱਖ ਕਰੋੜ ਦੇ ਉਹ ਬਣ ਗਏ ਤੁਹਾਡੇ ਰੋਡ ਬਣ ਰਹੇ ਨੇ ਪੰਜਾਬ ਦੇ ਅੰਦਰ ਅਨੇਕ ਪ੍ਰੋਜੈਕਟ ਕੇਂਦਰ ਦੇ ਚੱਲਦੇ ਪਏ ਨੇ ਜਿਹੜਾ ਲੋਕਾਂ ਦੇ ਘਰ ਅਨਾਜ ਜਾ ਰਿਹਾ ਉਹ ਵੀ ਕੇਂਦਰ ਦਾ ਜਾ ਰਿਹਾ ਇਹ ਇਹ ਮੋਹਰ ਲਾ ਰਹੇ ਨੇ ਇਹ ਮੋਹਰ ਲਾ ਰਹੇ ਨੇ ਉਹਦੇ ਤੇ ਜੇ ਲੋਕਾਂ ਗਰੀਬ ਲੋਕਾਂ ਨੂੰ ਘਰ ਮਿਲ ਰਹੇ ਨੇ ਤਾਂ ਕੇਂਦਰ ਦੇ ਰਿਹਾ ਜੇ ਲੋਕਾਂ ਦੇ ਘਰ ਟਾਇਲਟ ਬਣ ਰਹੇ ਨੇ ਤਾਂ ਕੇਂਦਰ ਦੇ ਰਿਹਾ ਫਿਰ ਉਸ ਵੱੱਦ ਕੀ ਕਹਿਣਗੇ ਅਸੀਂ ਪੰਜਾਬੀ ਟੈਕਸ ਨਹੀਂ ਦਿੰਦੇ ਔਰ ਲੇਕਿਨ ਕੇਂਦਰ ਜਿਸ ਸੰਵੇਦਨਸ਼ੀਲਤਾ ਦੇ ਨਾਲ ਪੰਜਾਬ ਨੂੰ ਲੈ ਰਿਹਾ ਹੈ ਤਮ ਸੇਕਮ ਜਿਹੜਾ ਕੰਮ ਕਰ ਰਿਹਾ ਹੈ ਉਹਨੂੰ ਉਹ ਉਹ ਉਹਦਾ ਉਸਾ ਮਦਾਨਾ ਚਾਹੀਦਾ ਇਸ ਕਰਕੇ ਮੈਨੂੰ ਪੂਰਾ ਯਕੀਨ ਹੈ ਕਿ ਪੰਜਾਬੀ ਇਨ੍ਹਾਂ ਪਾਰਟੀਆਂ ਦੁਆਰਾ ਫਲਾਏ ਭ੍ਰਮ ਨੂੰ ਝੂਠ ਨੂੰ ਫਰੇਵ ਨੂੰ ਸਮਝੇਗਾ ਔਰ ਨਰਿੰਦਰ ਭਾਈ ਮੋਦੀ ਦੇ ਨਾਲ ਖੜਾ ਹੋਏਗਾ